ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਸੂਈ ਮੋਈ। ਸੂਈ ਮੋਈ ਜਿਹੜੀ ਹੈ, ਇਹ ਆਮ ਤੌਰ 'ਤੇ ਇਸ ਨੂੰ ਹੱਥ ਲਗਾਓਗੇ ਤਾਂ ਇਹ ਸਾਰੇ ਇਹਦੇ ਪੱਤੇ ਜਿਹੜੇ ਨੇ ਉਹ ਕਲੋਜ਼ ਹੋ ਜਾਂਦੇ ਆ। ਅਤੇ ਸੂਈ ਮੋਈ ਜਿਹੜੀ ਹੈ, ਆਮ ਤੌਰ 'ਤੇ ਦੇਖਿਆ ਜਾਏ ਤਾਂ ਇਹ ਅਸਥਮਾ ਦੇ ਰੋਗੀਆਂ ਲਈ ਬਹੁਤ ਜ਼ਿਆਦਾ ਕਾਰਗਰ ਸਿੱਧ ਹੁੰਦੀ ਹੈ। ਬਾਕੀ ਅਗਰ ਤੁਸੀਂ ਬਵਾਸੀਰ ਦੇ ਮਰੀਜ਼ ਹੋ ਤਾਂ ਤੁਹਾਨੂੰ ਸੂਈ ਮੋਈ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਅਲਸਰ ਦੇ ਰੋਗੀਆਂ ਲਈ ਬਹੁਤ ਹੀ ਵਧੀਆ ਦਵਾਈ ਹੈ ਇਹ। ਇੰਨਾ ਹੀ ਨਹੀਂ, ਅਗਰ ਤੁਹਾਡੇ ਜ਼ਖਮ ਠੀਕ ਨਹੀਂ ਹੁੰਦੇ ਤਾਂ ਤੁਸੀਂ ਉਸ 'ਤੇ ਪੱਤਿਆਂ ਦੀ ਲੇਪ ਚਟਨੀ ਬਣਾ ਕੇ ਲਗਾ ਸਕਦੇ ਹੋ। ਇਹ ਬੂਟਾ ਜਿਹੜਾ ਆਮ ਤੌਰ 'ਤੇ 7 ਤੋਂ 8 ਫੁੱਟ ਤੱਕ ਹੁੰਦਾ ਹੈ ਅਤੇ ਇਸ ਨੂੰ ਆਮ ਤੌਰ 'ਤੇ ਜੇ ਦੇਖਿਆ ਜਾਏ ਤਾਂ ਗਲੇ ਦੇ ਵਿੱਚ ਖਰਾਸ਼ ਜਿਨ੍ਹਾਂ ਦੇ ਹੋ ਰਹੀ ਹੈ, ਉਹਨਾਂ ਲਈ ਵੀ ਇਹ ਬਹੁਤ ਵਧੀਆ, ਇਸਤੇਮਾਲ ਕਰਨ, ਠੀਕ ਹੋ ਜਾਣਗੇ। ਪਿਸ਼ਾਬ ਵਿੱਚ ਜਲਨ ਹੈ ਤਾਂ ਇਸ ਦਾ ਸੇਵਨ ਕਰੋ। ਅਗਰ ਤੁਹਾਨੂੰ ਕਬਜ਼ ਦੀ ਪ੍ਰੋਬਲਮ ਹੈ ਤਾਂ ਤੁਸੀਂ ਇਸ ਦਾ ਵੀ ਮਸਲਾ ਹੱਲ ਹੋ ਸਕਦਾ ਹੈ, ਕਿਉਂਕਿ ਇਹਦਾ ਸੇਵਨ ਕਰਨਾ ਪੈਂਦਾ ਹੈ। ਇਸ ਦੇ ਨਾਲ ਨਾਲ ਇਸ ਨੂੰ ਜੇ ਦੇਖਿਆ ਜਾਏ ਤਾਂ ਇਸ ਨੂੰ ਸ਼ਰਮੀਲੀ ਵੀ ਕਿਹਾ ਜਾਂਦਾ ਹੈ। ਸੂਈ ਮੋਈ ਨੂੰ ਸ਼ਰਮੀਲੀ ਵੀ ਕਿਹਾ ਜਾਂਦਾ ਹੈ। ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਹਨ, ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ ਤਾਂ ਕਿ ਹੱਡੀਆਂ ਜਿਹੜੀਆਂ ਉਹ ਮਜ਼ਬੂਤ ਹੋ ਜਾਣ। ਬਾਕੀ ਇਸ ਦੇ ਜਿਹੜੇ ਬੀਜ ਨੇ, ਉਸ ਨੂੰ ਆਮ ਤੌਰ 'ਤੇ ਬੀਜ, ਪੱਤੇ, ਇਹਦੀਆਂ ਜੜ੍ਹਾਂ, ਆਮ ਤੌਰ 'ਤੇ ਤਿੰਨੇ ਚੀਜ਼ਾਂ ਹੀ ਇਹ ਇਸਤੇਮਾਲ ਵਿੱਚ ਲਿਆਂਦੀਆਂ ਜਾ ਸਕਦੀਆਂ ਹਨ। ਜਿਨ੍ਹਾਂ ਦੇ ਵਾਲ ਝੜਦੇ ਹਨ, ਉਹਨਾਂ ਨੂੰ ਇਹਦੀ ਲੇਪ ਜਿਹੜੀ ਹੈ, ਪੱਤਿਆਂ ਨੂੰ ਪੀਸ ਕੇ ਉਹ ਲਗਾਉਣੀ ਚਾਹੀਦੀ ਹੈ। ਬਾਕੀ ਜਿਨ੍ਹਾਂ ਦੇ ਪਿਸ਼ਾਬ ਦੀ ਨਾਲੀ ਦੇ ਵਿੱਚ ਜ਼ਖਮ ਹੋ ਗਏ ਹਨ, ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਖੂਨ ਨੂੰ ਇਹ ਸਾਫ਼ ਕਰਦਾ ਹੈ। ਜਿਨ੍ਹਾਂ ਦੇ ਗੁਰਦੇ ਦੇ ਵਿੱਚ ਪੱਥਰੀ ਹੈ, ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਉਹ ਲਗਾਤਾਰ ਇੱਕ ਮਹੀਨਾ ਇਹਦਾ ਸੇਵਨ ਕਰੋ, ਤੁਹਾਡੀ ਗੁਰਦੇ ਦੀ ਪੱਥਰੀ ਜਿਹੜੀ ਆ ਉਹ ਵੀ ਬਾਹਰ ਹੋ ਜਾਏਗੀ। ਬਾਕੀ ਜੜ੍ਹ ਜਿਹੜੀ ਹੈ ਇਹਦੀ ਕਫ ਵਾਸਤੇ ਬਹੁਤ ਹੀ ਬੈਨੀਫਿਟ ਹੈ। ਉਸ ਦਾ ਪਾਣੀ ਉਬਾਲ ਕੇ ਜਦੋਂ ਅੱਧਾ ਪਾਣੀ ਰਹਿ ਜਾਏ, ਉਹਦਾ ਸੇਵਨ ਕਰੋ। ਬਵਾਸੀਰ ਦੇ ਮਰੀਜ਼ਾਂ ਲਈ ਬਹੁਤ ਗੁਣਕਾਰੀ ਹੈ। ਉਹਨਾਂ ਨੂੰ ਇਹ ਪੱਤੇ ਜਿਹੜੇ ਨੇ ਉਹਦੀ ਲੇਪ ਤੇ ਗੁੱਦੇ ਦੇ ਵਿੱਚ ਲਗਾਉਣੀ ਚਾਹੀਦੀ ਹੈ। ਜਿਨ੍ਹਾਂ ਨੂੰ ਪੀਲੀਏ ਦੀ ਸ਼ਿਕਾਇਤ ਹੈ, ਪੱਤਿਆਂ ਦਾ ਰਸ ਕੱਢ ਕੇ 4-5 ਗ੍ਰਾਮ ਸਵੇਰੇ ਤੇ ਸ਼ਾਮ ਉਹਦਾ ਸੇਵਨ ਕਰੋ। ਤੁਹਾਡਾ ਪੀਲੀਆ ਜਿਹੜਾ ਉਹ ਤੁਸੀਂ ਦੇਖੋਗੇ ਠੀਕ ਹੋ ਗਿਆ। ਬਾਕੀ ਮੈਂ ਪਹਿਲੇ ਵੀ ਦੱਸਿਆ ਹੈ, ਜਿਨ੍ਹਾਂ ਦੇ ਜ਼ਖਮ ਠੀਕ ਨਹੀਂ ਹੁੰਦੇ, ਉਹਨਾਂ ਨੂੰ ਇਹਦੇ ਪੱਤਿਆਂ ਦੀ ਪੇਸਟ ਜਿਹੜੀ ਆ ਉਹ ਲਗਾਉਣੀ ਚਾਹੀਦੀ ਹੈ। ਬਾਕੀ ਇਸ ਤੋਂ ਇਲਾਵਾ ਅਗਰ ਜੇ ਤੁਹਾਡੇ ਵੀਰਜ ਵਿੱਚ ਕਮੀ ਹੈ, ਤਾਂ ਇਹਦੇ 4-5 ਗ੍ਰਾਮ ਤੁਸੀਂ ਇਹਦੇ ਬੀਜ ਲਓ ਤੇ ਦੁੱਧ ਉਹਦਾ ਪਾਊਡਰ ਬਣਾ ਕੇ ਤੇ ਦੁੱਧ ਦੇ ਨਾਲ ਤੁਸੀਂ ਲੈ ਸਕਦੇ ਹੋ। ਇਸ ਦੀਆਂ ਜੜ੍ਹਾਂ ਵੀ ਜਿਹੜੀਆਂ ਨੇ ਉਹ ਟਾਈਮਿੰਗ ਵਧਾਉਣ ਵਾਸਤੇ ਇਸਤੇਮਾਲ ਕੀਤੀਆਂ ਜਾਂਦੀਆਂ ਹਨ। ਇੰਨਾ ਹੀ ਨਹੀਂ, ਸ਼ੂਗਰ ਵਾਲੇ ਮਰੀਜ਼ ਇਸ ਦਾ ਕਾੜ੍ਹਾ ਬਣਾ ਕੇ ਪੀ ਲੈਣ ਤਾਂ ਉਹਦੀ ਸ਼ੂਗਰ ਠੀਕ ਹੋ ਜਾਏਗੀ। ਜਿਨ੍ਹਾਂ ਬੱਚਿਆਂ ਨੂੰ ਬਾਰ-ਬਾਰ ਜਿਹੜੀ ਖਾਂਸੀ ਨਹੀਂ ਹਟਦੀ, ਕਹਿੰਦੇ ਹਨ ਕਿ ਇਸ ਦੀ ਇੱਕ ਜੜ੍ਹ ਜਿਹੜੀ ਹੈ ਉਹ ਪੀਸ ਲੈ ਕੇ ਛੋਟਾ ਜਿਹਾ ਬੱਚੇ ਦੇ ਗਲ 'ਚ ਪਾ ਦੇਵੋ ਤਾਂ ਉਹਨਾਂ ਦਾ ਜਿਹੜੀ ਹੈ ਖਾਂਸੀ ਉਹ ਹਟ ਜਾਏਗੀ। ਬਾਕੀ ਇੰਨਾ ਹੀ ਨਹੀਂ, ਇਹ ਸ਼ੂਈ ਮੂਈ ਜਿਹੜੀ ਹੈ ਆਮ ਮਿਲ ਜਾਂਦੀ ਹੈ। ਬਾਕੀ ਜੇ ਦੇਖਿਆ ਜਾਏ ਤੇ ਆਮ ਤੌਰ 'ਤੇ ਤੁਸੀਂ ਇਹ ਨਾ ਤੇ ਗਰਮ ਹੈ ਤੇ ਨਾ ਹੀ ਇਹ ਠੰਡੀ ਹੁੰਦੀ ਹੈ। ਬਾਕੀ ਇਸ ਤੋਂ ਇਲਾਵਾ ਤੁਸੀਂ ਇਸ ਨੂੰ ਜ਼ਰੂਰ ਇਸਤੇਮਾਲ ਵਿੱਚ ਲਿਆਓ। ਇਹਦਾ ਨੁਕਸਾਨ ਕੋਈ ਨਹੀਂ ਹੈ, ਇਹਦਾ ਫਾਇਦਾ ਹੀ ਫਾਇਦਾ ਹੈ। ਬਾਕੀ ਜੇ ਅਗਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ੍ਰੀ ਅਕਾਲ ਜੀ।